ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਖੀ ਪ੍ਰਸ਼ਾਦੇ ਦੀ। ਇੱਕ ਮਾਤਾ ਨੇ ਪ੍ਰਸ਼ਾਦਾ ਤਿਆਰ ਕਰਕੇ ਆਪਣੇ ਮੁੰਡੇ ਨੂੰ ਪ੍ਰਸ਼ਾਦਾ ਦੇ ਕੇ ਨਾਨਕਸਰ ਭੇਜਿਆ। ਤੁਰਨ ਲੱਗੇ ਮੁੰਡੇ ਨੂੰ ਕਹਿੰਦੀ, ਬੇਟਾ, ਨਾਨਕਸਰ ਇਕੱਠ ਜ਼ਿਆਦਾ ਹੁੰਦਾ ਹੈ, ਤੂੰ ਕਿਤੇ ਭੁੱਖਾ ਹੀ ਨਾ ਫਿਰਦਾ ਰਹੀਂ। ਜਦੋਂ ਪ੍ਰਸ਼ਾਦਾ ਲੈ ਕੇ ਨਾਨਕਸਰ ਪਹੁੰਚੇ, ਤੂੰ ਆਪਣੇ ਜੋਗਾ ਪ੍ਰਸ਼ਾਦਾ ਰੱਖ ਲਵੀਂ। ਤਾਂ ਮੁੰਡਾ ਕਹਿੰਦਾ, ਠੀਕ ਹੈ ਮਾਤਾ, ਮੈਂ ਟੋਕਰੇ ਵਿੱਚੋਂ ਆਪਣੇ ਜੋਗਾ ਪ੍ਰਸ਼ਾਦਾ ਰੱਖ ਲਵਾਂਗਾ। ਜਿਸ ਵੇਲੇ ਇਹ ਮੁੰਡਾ ਪ੍ਰਸ਼ਾਦਾ ਲੈ ਕੇ ਨਾਨਕਸਰ ਪਹੁੰਚਿਆ ਤਾਂ ਇਸ ਤੋਂ ਪਹਿਲਾਂ ਹੀ ਬਾਬਾ ਜੀ ਨੇ ਲਾਂਗਰੀ ਨੂੰ ਬਚਨ ਕੀਤਾ ਕਿ ਫਲਾਣੇ ਪਿੰਡ ਤੋਂ ਫਲਾਣੇ ਨਾਮ ਦਾ ਮੁੰਡਾ ਪ੍ਰਸ਼ਾਦਾ ਲੈ ਕੇ ਆ ਰਿਹਾ ਹੈ, ਉਸ ਦਾ ਪ੍ਰਸ਼ਾਦਾ ਫੜ ਕੇ ਰੱਖ ਲੈਣਾ ਹੈ, ਸੰਗਤ ਵਿੱਚ ਵਰਤਾ ਦੇਣਾ ਹੈ। ਗੁਰੂ ਗ੍ਰੰਥ ਸਾਹਿਬ ਦੇ ਥਾਲ ਵਿੱਚ ਨਹੀਂ ਲਾਉਣਾ, ਕਿਉਂਕਿ ਉਹਨੇ ਤਾਂ ਪਹਿਲਾਂ ਆਪ ਹੀ ਪ੍ਰਸ਼ਾਦੇ ਦਾ ਭੋਗ ਲਵਾ ਦਿੱਤਾ ਹੈ। ਉਸ ਦੀ ਮਾਤਾ ਨੇ ਉਸ ਨੂੰ ਕਿਹਾ ਹੈ ਕਿ ਤੂੰ ਭੁੱਖਾ ਨਾ ਰਹੀਂ, ਆਪ ਨੂੰ ਪ੍ਰਸ਼ਾਦਾ ਰੱਖ ਲਵੀਂ। ਮੁੰਡਾ ਵੀ ਇਹੀ ਸੋਚ ਕੇ ਆ ਰਿਹਾ ਹੈ ਕਿ ਟੋਕਰੇ ਵਿੱਚੋਂ ਪ੍ਰਸ਼ਾਦਾ ਰੱਖ ਕੇ ਮੈਂ ਛਕਾਂਗਾ, ਇਸ ਕਰਕੇ ਸਤਿਗੁਰਾਂ ਦੇ ਥਾਲ ਵਿੱਚ ਪ੍ਰਸ਼ਾਦਾ ਨਹੀਂ ਲਾਉਣਾ। ਲਾਂਗਰੀ ਨੇ ਬਾਬਾ ਜੀ ਦੇ ਹੁਕਮਾਂ ਅਨੁਸਾਰ ਇਸੇ ਤਰ੍ਹਾਂ ਹੀ ਕੀਤਾ। ਬਾਬਾ ਜੀ ਸੇਵਾਦਾਰ ਨੂੰ ਖਾਸ ਕਰਕੇ ਸਮਝਾਉਂਦੇ ਸਨ, ਸਤਿਗੁਰਾਂ ਨੂੰ ਜਿਸ ਚੀਜ਼ ਦਾ ਵੀ ਭੋਗ ਲਵਾਉਣਾ ਹੈ, ਉਸ ਵਿੱਚ ਸੇਵਾਦਾਰ ਦੀ, ਲਾਂਗਰੀ ਦੀ ਇਹ ਸੁਰਤੀ ਨਹੀਂ ਹੋਣੀ ਚਾਹੀਦੀ ਕਿ ਇਹ ਪਦਾਰਥ ਮੈਂ ਛਕਾਂਗਾ। ਇਸ ਤਰ੍ਹਾਂ ਪਦਾਰਥ ਵਿੱਚ ਸੁਰਤੀ ਗਈ ਹੋਵੇ ਤਾਂ ਸਤਿਗੁਰਾਂ ਨੂੰ ਭੋਗ ਲਵਾਉਣ ਦੇ ਲਾਇਕ ਨਹੀਂ ਰਹਿੰਦਾ। ਜੇ ਕੋਈ ਪਦਾਰਥ, ਕੋਈ ਫਲ ਜਾਂ ਪ੍ਰਸ਼ਾਦਾ ਪਹਿਲਾਂ ਆਪ ਛਕ ਜਾਵੇ, ਫਿਰ ਭੋਗ ਲੱਗਣਾ ਹੀ ਕੀ ਹੈ। ਸੋ ਜੋ ਵੀ ਪਦਾਰਥ ਬਣਾਉਣਾ, ਤਿਆਰ ਕਰਨਾ ਹੈ ਅਤੇ ਭੋਗ ਲਵਾਉਣਾ ਹੈ, ਇਸ ਸਮੇਂ ਤੱਕ ਸੇਵਾਦਾਰ ਸ਼ਰਧਾ ਨਾਲ ਸਿਮਰਨ ਕਰਦਾ ਰਹੇ, ਮਨ ਵਿੱਚ ਇਹ ਭਾਵਨਾ ਰੱਖੇ ਕਿ ਸਤਿਗੁਰਾਂ ਨੂੰ ਭੋਗ ਲਵਾਉਣਾ ਹੈ। ਜੋ ਪੂਰੀ ਪਵਿੱਤਰਤਾ ਨਾਲ, ਸ਼ਰਧਾ ਨਾਲ ਗੁਰੂ ਸਾਹਿਬ ਨੂੰ ਭੋਗ ਲਵਾਏ ਤਾਂ ਸ਼ਰਧਾ ਵਾਲਿਆਂ ਦਾ ਭੋਗ ਲੱਗਦਾ ਹੈ, ਸਤਿਗੁਰੂ ਪ੍ਰਸ਼ਾਦਾ ਛਕਦੇ ਹਨ। ਇਸ ਤਰ੍ਹਾਂ ਮਰਿਆਦਾ ਅਨੁਸਾਰ ਧੰਨ ਧੰਨ ਬਾਬਾ ਨੰਦ ਸਿੰਘ ਜੀ, ਧੰਨ ਧੰਨ ਬਾਬਾ ਈਸ਼ਰ ਸਿੰਘ ਜੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਦਸੇ ਪਾਤਸ਼ਾਹੀਆਂ ਦਾ ਸਰੂਪ ਮੰਨ ਕੇ ਭੋਗ ਲਵਾਉਂਦੇ ਰਹੇ। ਪਿੰਡ ਭਾਈ ਕੀ ਸਮਾਧ ਤੋਂ ਨਾਨਕਸਰ ਸੰਗਤ ਪ੍ਰਸ਼ਾਦਾ ਲੈ ਕੇ ਆਉਂਦੀ ਹੈ। ਪ੍ਰਸ਼ਾਦਾ ਲਿਆਉਣ ਦਾ ਇਹ ਸਿਸਟਮ ਸੀ, ਸੰਗਤ ਨੇ ਪ੍ਰਸ਼ਾਦਾ ਤਿਆਰ ਕਰਕੇ ਬੱਸ 'ਤੇ ਚੜ੍ਹ ਕੇ ਮੋਗੇ ਆਉਣਾ, ਮੋਗੇ ਤੋਂ ਸੰਗੀਆਂ ਨੇ ਰੇਲ ਦੇ ਰਾਹੀਂ ਨਾਨਕਸਰ ਪ੍ਰਸ਼ਾਦਾ ਉੱਪੜਦਾ ਕਰਨਾ। ਇੱਕ ਦਿਨ ਭਾਈ ਮਲਕੀਤ ਸਿੰਘ ਜੀ ਪਿਤਾ ਸੋਹਣ ਸਿੰਘ ਜੀ, ਦੂਜਾ ਭਾਈ ਆਤਮਾ ਸਿੰਘ ਪਿਤਾ ਬਚਨ ਸਿੰਘ ਜੀ, ਤੀਜਾ ਭਾਈ ਮੇਹਰ ਸਿੰਘ ਜੀ ਪਿਤਾ ਚੰਨਣ ਸਿੰਘ ਜੀ, ਇਹ ਤਿੰਨ ਜਣੇ ਪ੍ਰਸ਼ਾਦੇ ਦਾ ਟੋਕਰਾ, ਸਬਜ਼ੀ ਦਾ ਦੇਗਾ, ਦੁੱਧ ਦਾ ਢੋਲ ਲੈ ਕੇ ਬੱਸ ਦੇ ਅੱਡੇ 'ਤੇ ਆਏ। ਇਹਨਾਂ ਤੋਂ ਪਹਿਲੇ ਬੱਸ ਚਲੀ ਗਈ। ਉਸ ਸਮੇਂ ਇੱਕੋ ਹੀ ਬੱਸ ਜਾਂਦੀ ਸੀ। ਇਹਨਾਂ ਨੇ ਸੋਚਿਆ, ਚਲੋ ਪਿੰਡ ਫੂਲੇ ਆਲੇ ਤੋਂ ਬੱਸ 'ਤੇ ਚੜ੍ਹਦੇ ਹਾਂ, ਜੋ ਇੱਥੋਂ 7 ਕਿਲੋਮੀਟਰ ਬੱਸ ਦਾ ਅੱਡਾ ਪਿੰਡ ਘੋਲੀਏ ਦੇ ਪੁਲ 'ਤੇ ਬੱਸਾਂ ਦਾ ਅੱਡਾ ਸੀ।
ਇੱਥੇ ਆਏ ਤਾਂ ਇੱਥੋਂ ਵੀ ਬੱਸ ਕੋਈ ਨਾ ਮਿਲੀ। ਤਾਂ ਹੁਣ ਇਹਨਾਂ ਤਿੰਨਾਂ ਨੇ ਮਨ ਕਰੜਾ ਕਰਕੇ ਕਿਹਾ, ਚਲੋ ਅੱਜ ਤੁਰ ਕੇ ਹੀ ਪ੍ਰਸ਼ਾਦਾ ਲੈ ਕੇ ਨਾਨਕਸਰ ਪਹੁੰਚਦੇ ਹਾਂ। ਤਾਂ ਇਹ ਤਿੰਨੋਂ ਜਣੇ ਪ੍ਰਸ਼ਾਦਾ, ਸਬਜ਼ੀ, ਦੁੱਧ ਦਾ ਡਰੰਮਾ ਸਿਰਾਂ ਤੇ ਚੱਕ ਕੇ 30 ਕਿਲੋਮੀਟਰ ਨਾਨਕਸਰ ਪਹੁੰਚੇ, ਪਰ ਕੁਝ ਲੇਟ ਹੋ ਗਏ। ਤਾਂ ਅੱਗੋਂ ਬਾਬਾ ਜੀ ਨੇ ਹਜ਼ੂਰੀਏ ਸੇਵਾਦਾਰ ਨੂੰ ਕਿਹਾ ਕਿ ਪ੍ਰਸ਼ਾਦੇ ਦਾ ਥਾਲ ਅਜੇ ਠਹਿਰ ਕੇ ਲਵਾਉਣਾ ਹੈ। ਤਾਂ ਥਾਲ 1 ਘੰਟਾ ਲੇਟ ਹੋ ਗਿਆ। ਪਰ ਹੁਣ ਸੇਵਾਦਾਰ ਸੋਚ ਰਹੇ ਹਨ ਕਿ ਪਤਾ ਨਹੀਂ ਅੱਜ ਕੀ ਗੱਲ ਹੈ, ਬਾਬਾ ਜੀ ਨੇ ਪ੍ਰਸ਼ਾਦੇ ਦਾ ਥਾਲ ਕਿਉਂ ਲੇਟ ਕਰ ਦਿੱਤਾ। ਐਨੇ ਸੋਚਦਿਆਂ ਇਹਨਾਂ ਤਿੰਨਾਂ ਸਿੰਘਾਂ ਨੇ ਆ ਕੇ ਸਤਨਾਮ ਦਾ ਆਵਾਜ਼ਾ ਦੇ ਕੇ ਕਿਹਾ, ਜੀ ਪ੍ਰਸ਼ਾਦਾ ਆ ਗਿਆ ਜੀ, ਫੜ ਲਵੋ। ਤਾਂ ਸੇਵਾਦਾਰ ਨੇ ਪ੍ਰਸ਼ਾਦਾ ਫੜ ਲਿਆ। ਬਾਬਾ ਜੀ ਨੇ ਹੁਕਮ ਕੀਤਾ, ਹੁਣ ਪ੍ਰਸ਼ਾਦੇ ਦਾ ਥਾਲ ਲਵਾਓ। ਤਾਂ ਹਜ਼ੂਰੀਏ ਨੇ ਜੋ ਪ੍ਰਸ਼ਾਦਾ ਆਇਆ ਸੀ, ਇਹ ਪ੍ਰਸ਼ਾਦਾ ਥਾਲ ਵਿੱਚ ਲਾ ਕੇ ਸਤਿਗੁਰਾਂ ਦੀ ਹਜ਼ੂਰੀ ਵਿੱਚ ਜਾ ਰੱਖਿਆ। ਬਾਬਾ ਜੀ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਭੋਗ ਲਵਾਇਆ। ਉਪਰੰਤ ਬਾਹਰ ਆ ਕੇ ਇਹਨਾਂ ਤਿੰਨਾਂ ਸੇਵਾਦਾਰ ਨੂੰ ਕੋਲ ਬੁਲਾਇਆ, ਦੱਸੋ ਭਾਈ, ਅੱਜ ਪ੍ਰਸ਼ਾਦਾ ਕਿਵੇਂ ਲੈ ਕੇ ਆਏ? ਤਾਂ ਇਹਨਾਂ ਤਿੰਨਾਂ ਨੇ ਦੱਸਿਆ ਕਿ ਬਾਬਾ ਜੀ, ਪਹਿਲਾਂ ਪਿੰਡ ਦੇ ਅੱਡੇ ਤੋਂ ਬੱਸ ਲੰਘ ਗਈ, ਫਿਰ ਅਸੀਂ 7 ਕਿਲੋਮੀਟਰ ਪਿੰਡ ਘੋਲੀਏ ਨਹਿਰ ਦੇ ਪੁਲ ਤੇ ਬੱਸ ਅੱਗੇ ਆਏ, ਉੱਥੋਂ ਵੀ ਬੱਸ ਨਾ ਮਿਲੀ, ਫਿਰ ਅਸੀਂ ਸਿਰ ਤੇ ਪ੍ਰਸ਼ਾਦਾ ਚੱਕ ਕੇ ਤੁਰ ਕੇ ਨਾਨਕਸਰ ਪ੍ਰਸ਼ਾਦਾ ਲੈ ਕੇ ਪਹੁੰਚੇ, ਪਰ ਅਸੀਂ ਤੁਰੇ ਆਉਣ ਕਰਕੇ ਕੁਝ ਲੇਟ ਹੋ ਗਏ। ਤਾਂ ਬਾਬਾ ਜੀ ਕਹਿਣ ਲੱਗੇ, ਤੁਹਾਡੀ ਸੇਵਾ ਪ੍ਰਵਾਨ ਹੋ ਗਈ ਜੋ ਤੁਸੀਂ ਇਤਨੀ ਖੇਚਲ ਕੀਤੀ, ਪਿਆਰ ਦਿਖਾਇਆ, ਤਾਂ ਅੱਜ ਥਾਲ ਵੀ ਲੇਟ ਲਵਾਇਆ। ਸਤਿਗੁਰੂ ਤੁਹਾਡੀ ਸੇਵਾ ਤੇ ਪ੍ਰਸੰਨ ਹਨ। ਤਾਂ ਹੁਣ ਜੋ ਕੋਲੇ ਸੇਵਾਦਾਰ ਸਨ, ਸੁਣ ਕੇ ਹੈਰਾਨ ਹੋ ਗਏ ਕਿ ਪ੍ਰਸ਼ਾਦਾ ਲੇਟ ਹੋਇਆ ਹੋਣ ਕਰਕੇ ਹੀ ਬਾਬਾ ਜੀ ਨੇ ਥਾਲ ਦਾ ਭੋਗ ਗੁਰੂ ਸਾਹਿਬ ਨੂੰ ਲੇਟ ਲਵਾਇਆ। ਹੁਣ ਬਾਬਾ ਜੀ ਨੇ ਇਹਨਾਂ ਤਿੰਨਾਂ ਸਿੰਘਾਂ ਨੂੰ ਪ੍ਰਸ਼ਾਦ ਦੇ ਕੇ ਪ੍ਰਸੰਨਤਾ ਦਿੱਤੀ, ਬਚਨ ਕੀਤਾ, ਗੁਰੂ ਘਰ ਦੀ ਸੇਵਾ ਭਾਗਾਂ ਨਾਲ ਮਿਲਦੀ ਹੈ, ਤਕੜੇ ਹੋ ਕੇ ਸੇਵਾ ਕਰਿਆ ਕਰੋ। ਇਹਨਾਂ ਸਿੰਘਾਂ ਨੇ ਸੱਤ ਬਚਨ ਕਿਹਾ। ਤਾਂ ਹੁਣ ਇਹ ਤਿੰਨੋਂ ਸਿੰਘ ਬਾਬਾ ਜੀ ਤੋਂ ਪ੍ਰਸ਼ਾਦ ਅਤੇ ਪ੍ਰਸੰਨਤਾ ਲੈ ਕੇ ਵਾਪਸ ਭਾਈ ਕੀ ਸਮਾਧ ਆਪਣੇ ਘਰੇ ਪਹੁੰਚੇ। ਸਾਖੀ ਝਗੜੇ ਦੀ। ਪਿੰਡ ਸਮਾਧ ਭਾਈ ਕਿਲਾ ਪੱਤੀ ਕਈ ਨੀਵੀਂ ਜਾਤੀ ਦੇ ਬੰਦੇ ਬਾਬਾ ਜੀ ਬਾਰੇ ਵੱਧ ਘੱਟ ਗੱਲਾਂ ਕਰਨ ਕਿ ਸਭ ਨੂੰ ਇੱਕ ਸਮਾਨ ਨਹੀਂ ਸਮਝਦੇ, ਅਸੀਂ ਕਿਤੇ ਅੰਮ੍ਰਿਤ ਛਕਣ ਵਾਲਿਆਂ ਤੋਂ ਘੱਟ ਹਾਂ, ਕਈ ਕਿਰਪਾਨਾਂ ਪਾ ਕੇ ਹੀ ਭੁਸਰੇ ਰਹਿੰਦੇ ਹਨ। ਇਹੋ ਜਿਹੀਆਂ ਗੱਲਾਂ ਸੁਣ ਕੇ ਸਰਦਾਰ ਸੰਤਾ ਸਿੰਘ ਜੀ ਦੇ ਤਿੰਨ ਮੁੰਡੇ ਭਾਈ ਜੈਲਾ ਸਿੰਘ, ਭਾਈ ਸ਼ਾਮ ਸਿੰਘ, ਭਾਈ ਬਹਾਦਰ ਸਿੰਘ ਸੀ। ਇਹ ਤਿੰਨੇ ਉਹਨਾਂ ਨਾਲ ਝਗੜ ਪਏ ਕਿ ਤੁਸੀਂ ਮਹਾਂਪੁਰਖਾਂ ਦੀ ਅਤੇ ਗੁਰੂ ਕੇ ਸਿੰਘਾਂ ਦੀ ਅਤੇ ਗੁਰੂ ਘਰ ਦੀ ਨਿੰਦਾ ਕਰਦੇ ਹੋ। ਇਸ ਤਰ੍ਹਾਂ ਇਹਨਾਂ ਨਿੰਦਕਾਂ ਦੀ ਕਾਫੀ ਨਿਸ਼ਾ ਕੀਤੀ। ਜਿਸ ਵੇਲੇ ਪੁੰਨਿਆ ਤੇ ਬਾਬਾ ਜੀ ਦੇ ਦਰਸ਼ਨ ਕੀਤੇ ਤਾਂ ਬਾਬਾ ਜੀ ਇਹਨਾਂ ਨੂੰ ਕਹਿੰਦੇ, ਬੱਲੇ ਓ ਸ਼ੇਰੋ, ਚੰਗੇ ਮਰਦ ਬੱਚੇ ਰਹੇ ਜੋ ਨਿੰਦਕਾਂ ਦੀ ਚੰਗੀ ਨਿਸ਼ਾ ਕੀਤੀ। ਰਹਿਤਨਾਮੇ ਵਿੱਚ ਲਿਖਿਆ ਹੈ, ਗੁਰੂ ਕੀ ਨਿੰਦਾ ਸੁਣੇ ਨਾ ਕਾਨ, ਸੋ ਗੁਰ ਕੀ ਨਿੰਦਾ ਜੇ ਕੋਈ ਕਰਦਾ ਹੋਵੇ ਜਾਂ ਉਸ ਦਾ ਮੁਕਾਬਲਾ ਕਰੋ।
ਉਸ ਦਾ ਮੂੰਹ ਬੰਦ ਕਰਾਵੋ ਜਾਂ ਫਿਰ ਪਾਸਾ ਵੱਟ ਲਵੋ। ਸੋ ਨਿੰਦਕ ਤਾਂ ਦਰਗਾਹੋਂ ਪਹਿਲਾਂ ਹੀ ਪਰਮੇਸ਼ਰ ਦਾ ਮਾਰਿਆ ਹੁੰਦਾ ਹੈ, ਜੋ ਗੁਰਬਾਣੀ ਦੱਸਦੀ ਹੈ, ਸੰਤ ਕਾ ਨਿੰਦਕ ਮਹਾ ਹਤਿਆਰਾ, ਸੰਤ ਕਾ ਨਿੰਦਕ ਪਰਮੇਸ਼ਰ ਮਾਰਾ, ਕਿਰਤ ਨਿੰਦਕ ਕਾ ਧੁਰ ਹੀ ਪਿਆ। ਸੋ ਨਿੰਦਕਾਂ ਦੀ ਡਿਊਟੀ ਵੀ ਧੁਰੋਂ ਹੀ ਲੱਗੀ ਹੁੰਦੀ ਹੈ। ਰੱਬ ਦੇ ਰਸਤੇ ਤੁਰਨ ਵਾਲੇ ਬੇਪਰਵਾਹ ਹੋ ਕੇ ਤੁਰੇ ਜਾਂਦੇ ਹਨ, ਜੋ ਗੁਰਬਾਣੀ ਦੱਸਦੀ ਹੈ, ਸੱਚੇ ਮਾਰਗ ਚਲਦਿਆਂ ਉਸਤਤ ਕਰੇ ਜਹਾਨ। ਜਿਨ੍ਹਾਂ ਦੇ ਹਿਰਦੇ ਤੇ ਨਾਮ ਅਤੇ ਨਾਮੀ ਵਸਦਾ ਹੈ, ਉਹਨਾਂ ਦੀ ਤਾਂ ਜੈ ਜੈਕਾਰ ਹੋਣੀ ਹੈ। ਗੁਰਬਾਣੀ ਦੱਸਦੀ ਹੈ, ਹਰ ਮਨ ਤਨ ਵਸਿਆ ਸੋਈ, ਜੈ ਜੈਕਾਰ ਕਰੇ ਸਭ ਕੋਈ। ਸੋ ਤਕੜੇ ਹੋ ਕੇ ਗੁਰੂ ਨਾਲ ਜੁੜੇ ਰਹਿਣਾ ਹੈ, ਕਿਸੇ ਦੀ ਪਰਵਾਹ ਨਹੀਂ ਕਰਨੀ। ਗੁਰੂ ਅੱਗੇ ਅਰਦਾਸ ਕਰਿਆ ਕਰੋ ਕਿ ਸੱਚੇ ਪਾਤਸ਼ਾਹ ਕਿਰਪਾ ਕਰਕੇ ਚਰਨਾਂ ਨਾਲ ਜੋੜੀ ਰੱਖਿਓ। ਸਾਖੀ ਇੱਕ ਪੰਡਤ ਦਾ ਪ੍ਰਸ਼ਨ। ਨਾਨਕਸਰ ਬਾਬਾ ਜੀ ਸੰਗਤ ਵਿੱਚ ਖੜ੍ਹੇ ਅੰਮ੍ਰਿਤ ਬਚਨ ਕਰ ਰਹੇ ਹਨ। ਇੱਕ ਪੰਡਤ ਬਾਬਾ ਜੀ ਦੇ ਸਾਹਮਣੇ ਆ ਖੜ੍ਹਿਆ, ਜਿਸ ਦੇ ਮੱਥੇ ਤੇ ਤਿਲਕ ਲਾਇਆ ਹੈ, ਇੱਕ ਮਾਲਾ ਅਠੋਤਰੀ ਰੁਦਰਾਖ ਦੀ ਗਲ ਵਿੱਚ ਪਾਈ ਹੈ, ਇੱਕ ਹੱਥ ਵਿੱਚ ਮਾਲਾ ਫੜੀ ਹੈ, ਦੂਜੇ ਹੱਥ ਵਿੱਚ ਪੱਤਰੀ ਫੜੀ ਹੈ। ਇਹ ਉਤਲੇ ਜਿਹੇ ਮਨੋਂ ਬਾਬਾ ਜੀ ਨੂੰ ਮੱਥਾ ਟੇਕ ਕੇ ਕਹਿਣ ਲੱਗਾ, ਜੀ ਮੈਂ ਆਪ ਜੀ ਦੀ ਸੋਭਾ ਸੁਣ ਕੇ ਆਪ ਜੀ ਦੇ ਦਰਸ਼ਨ ਕਰਨ ਵਾਸਤੇ ਆਇਆ ਹਾਂ। ਮੈਂ ਆਪ ਜੀ ਨੂੰ ਸਵਾਲ ਪਾਉਣਾ ਚਾਹੁੰਦਾ ਹਾਂ, ਜੇ ਉੱਤਰ ਦੇ ਸਕੋ। ਮੈਨੂੰ 12 ਸਾਲ ਘੁੰਮਦੇ ਨੂੰ ਹੋ ਗਏ, ਕਿਤੋਂ ਵੀ ਸਹੀ ਉੱਤਰ ਨਹੀਂ ਮਿਲਿਆ। ਤਾਂ ਬਾਬਾ ਜੀ ਕਹਿੰਦੇ, ਕਹੋ ਪੰਡਤ ਜੀ, ਇਹ ਗੁਰੂ ਨਾਨਕ ਦਾ ਘਰ ਹੈ, ਇੱਥੋਂ ਸਭ ਦੀਆਂ ਆਸਾਂ ਪੂਰੀਆਂ ਹੁੰਦੀਆਂ ਹਨ। ਕਰੋ ਪ੍ਰਸ਼ਨ, ਗੁਰੂ ਨਾਨਕ ਕਿਰਪਾ ਕਰੇਗਾ। ਪੰਡਤ ਜੀ ਕਹਿਣ ਲੱਗੇ, ਮੇਰਾ ਪ੍ਰਸ਼ਨ ਇਹ ਹੈ, ਆਪ ਜੀ ਦੱਸੋ, ਭਗਤੀ ਵੱਡੀ ਹੈ ਕਿ ਕਰਮ? ਕਈ ਕਹਿੰਦੇ ਹਨ ਪਹਿਲਾਂ ਕਰਮ ਕਰਨੇ ਚਾਹੀਦੇ ਹਨ, ਕਈ ਕਹਿੰਦੇ ਹਨ ਪਹਿਲਾਂ ਭਗਤੀ ਕਰਨੀ ਚਾਹੀਦੀ ਹੈ। ਮੈਨੂੰ ਦੱਸੋ ਭਗਤੀ ਵੱਡੀ ਹੈ ਕਿ ਕਰਮ ਵੱਡੇ ਹਨ? ਤਾਂ ਬਾਬਾ ਜੀ ਕਹਿਣ ਲੱਗੇ, ਇਹ ਦੋਨੋਂ ਹੀ ਵੱਡੇ ਨਹੀਂ, ਇਹਨਾਂ ਤੋਂ ਪਹਿਲਾਂ ਗੁਰੂ ਅਤੇ ਗੁਰੂ ਕੀ ਨਦਰ ਵੱਡੀ ਹੈ। ਗੁਰਬਾਣੀ ਦੱਸਦੀ ਹੈ, ਸਭ ਤੇ ਵੱਡਾ ਸਤਿਗੁਰੂ ਨਾਨਕ ਜਿਨ ਕਲ ਰਾਖੀ ਮੇਰੀ। ਗੁਰੂ ਦੀ ਮਿਹਰ ਬਿਨਾਂ ਭਗਤੀ ਕੀਤੀ ਤੋਂ ਵੀ ਰਾਹ ਨਹੀਂ ਮਿਲਦਾ, ਕਰਮ ਧਰਮ ਵੀ ਰਾਹ ਨਹੀਂ ਦੇਣਗੇ। ਤਾਂ ਪੰਡਤ ਜੀ ਕਹਿੰਦੇ, ਜੀ ਗੁਰਬਾਣੀ ਦੱਸਦੀ ਹੈ, ਵਿਣ ਕਰਮਾ ਕਿਛ ਪਾਈਏ ਨਾਹੀ ਜੇ ਭੋ ਤੇਰਾ ਧਾਵੇ। ਕੀਤੇ ਕਰਮਾਂ ਬਿਨਾਂ ਬੰਦਾ ਕਿੰਨੀ ਵੀ ਭੱਜ ਦੌੜ ਕਰ ਲਵੇ, ਕੁਝ ਵੀ ਪ੍ਰਾਪਤ ਨਹੀਂ ਹੁੰਦਾ। ਤਾਂ ਬਾਬਾ ਜੀ ਕਹਿਣ ਲੱਗੇ, ਅੱਗੇ ਵੀ ਪੜ੍ਹ ਕੇ ਦੇਖੋ, ਗੁਰਬਾਣੀ ਦੱਸਦੀ ਹੈ, ਆਪ ਗਵਾਈਏ ਤਾਂ ਸੋ ਪਾਈਐ। ਇਸ ਕਰਕੇ ਆਪਣਾ ਆਪ ਮਾਲਕ ਨੂੰ ਦੇ ਕੇ ਫਿਰ ਮਾਲਕ ਪਾਈਦਾ ਹੈ। ਗੱਲ ਸਾਰੀ ਗੁਰੂ ਦੀ ਕਿਰਪਾ ਦੀ ਹੈ।
ਮਨ ਬੇਚੇ ਸਤਿਗੁਰ ਕੇ ਪਾਸ, ਤਿਸ ਸੇਵਕ ਕੇ ਕਾਰਜ ਰਾਸ। ਗੁਰੂ ਦੀ ਕਿਰਪਾ ਨਾਲ ਹੀ ਭਗਤੀ ਹੋ ਸਕਦੀ ਹੈ। ਕਿਰਪਾ ਨਾਲ ਹੀ ਬੰਦਾ ਚੰਗੇ ਕਰਮ ਕਰ ਸਕਦਾ ਹੈ। ਇਹ ਕਰਮ ਧਰਮ ਗੁਰੂ ਦੇ ਹੱਥ ਹੈ। ਗੁਰਬਾਣੀ ਦੱਸਦੀ ਹੈ ਕਿ ਕਰਮ ਧਰਮ ਸਚ ਹਾਥ ਤੁਮਾਰੇ, ਵੇਪਰਵਾਹ ਅਖੁੱਟ ਭੰਡਾਰੇ। ਕਰਮ ਗੁਰੂ ਦੇ ਕਹੇ ਅਨੁਸਾਰ ਕਰੇ ਤਾਂ ਫਲ ਦਿੰਦੇ ਹਨ, ਨਹੀਂ ਤਾਂ ਕਰਮ ਧਰਮ ਸਭ ਬੰਧਨ ਬਣ ਜਾਂਦੇ ਹਨ। ਗੁਰਬਾਣੀ ਦੱਸਦੀ ਹੈ ਕਿ ਕਰਮ ਧਰਮ ਸਭ ਬੰਧਨਾ, ਪਾਪ ਪੁੰਨ ਸੰਬੰਧ। ਪੰਡਤ ਜੀ ਕਹਿੰਦੇ, ਜੀ ਤੀਸਰੇ ਪਾਤਸ਼ਾਹ ਨੇ ਲਿਖਿਆ ਹੈ, ਏ ਸਰੀਰਾ ਮੇਰਿਆ ਇਸ ਜਗ ਮੇ ਆਏ ਕੇ ਕਿਆ ਦੁੱਧ ਕਰਮ ਕਮਾਇਆ। ਕਰਮ ਕਰਨ ਵਾਸਤੇ ਕਿਹਾ ਹੈ। ਤਾਂ ਫਿਰ ਬਾਬਾ ਜੀ ਕਹਿੰਦੇ, ਪੰਡਤ ਜੀ, ਗੁਰੂ ਕੀ ਮਿਹਰ ਬਿਨਾਂ ਹਉਮੈ ਵਿੱਚ ਸਭ ਕਰਮ ਧਰਮ ਬੇਅਰਥ ਚਲੇ ਜਾਂਦੇ ਹਨ। ਕੋਟ ਕਰਮ ਕਰੇ ਹੋ ਧਾਰੇ, ਸ਼ਰਮ ਪਾਵੇ ਸਗਲੇ ਬਿਰਥਾਰੇ। ਕਰੋੜਾਂ ਕਰਮ ਕੀਤੇ, ਹਉਮੈ ਆ ਗਈ ਤਾਂ ਬੇਅਰਥ ਚਲੇ ਜਾਂਦੇ ਹਨ। ਅਨਕ ਤਪੱਸਿਆ ਕਰੇ ਅਹੰਕਾਰ, ਨਰਕ ਸੁਰਗ ਫਿਰ ਫਿਰ ਅਵਤਾਰ। ਕਰਮ ਧਰਮ ਪਾਖੰਡ ਜੋ ਦਿਸੇ, ਤਿਨ ਜਮ ਜਾ ਗਾਤੀ ਲੂਟੇ। ਪੰਡਤ ਜੀ ਕਹਿੰਦੇ, ਕਰਮੀ ਆਪੋ ਆਪਣੀ, ਕੇ ਨੇੜੇ ਕੇ ਦੂਰ। ਹਰ ਮਿਲਣੇ ਨੋ ਮਨ ਲੋਚਦਾ, ਕਰਮ ਮਿਲਾਵਣ ਹਾਰ। ਜੇਹਾ ਬੀਜੇ ਸੋ ਲੁਣੈ, ਕਰਮਾ ਸੰਦੜਾ ਖੇਤ। ਜੇ ਸ਼ੁਭ ਕਰਮ ਕਰਾਂਗੇ ਤਾਂ ਹੀ ਕੁਝ ਮਿਲੇਗਾ। ਦੂਸਰਾ ਭਗਤੀ ਬਾਰੇ ਵੀ ਗੁਰੂ ਜੀ ਦੱਸਦੇ ਹਨ, ਹਰ ਜੁਗ ਜੁਗ ਭਗਤ ਉਪਾਇਆ, ਪੈਜ ਰਖਦਾ ਆਇਆ RAM ਰਾਜੇ। ਆਦ ਜੁਗਾਦ ਭਗਤਨ ਕਾ ਰਾਖਾ, ਭਗਤਾਂ ਕੀ ਸਦਾ ਤੂੰ ਰਖਦਾ ਹਰ ਜੀਉ। ਤੂੰ ਭਗਤਾਂ ਕੈ ਵਸ, ਭਗਤਾ ਤਾਣ ਤੇਰਾ। ਭਗਤ ਵੀ ਭਗਤੀ ਕਰਕੇ ਵੱਡੇ ਹੁੰਦੇ ਹਨ। ਹੋਰ ਸ਼ੁਭ ਕਰਮ ਕਰਨ ਨਾਲ ਵੀ ਬੰਦਾ ਉੱਤਮ ਬਣ ਜਾਂਦਾ ਹੈ। ਤਾਂ ਬਾਬਾ ਜੀ ਕਹਿਣ ਲੱਗੇ, ਪੰਡਤ ਜੀ, ਜੋ ਤੂੰ ਭਗਤੀ ਅਤੇ ਕਰਮਾਂ ਦੀ ਗੱਲ ਕਰਦਾ ਹੈ, ਗੁਰੂ ਦੀ ਮਿਹਰ ਤੋਂ ਬਿਨਾਂ ਦੋਨੇ ਹੀ ਕੰਮ ਉਲਟ ਪੈ ਜਾਂਦੇ ਹਨ। ਭਗਤੀ ਕੀਤੀ ਹੋਈ ਉਲਟੀ ਪੈ ਜਾਂਦੀ ਹੈ। ਪੰਡਤ ਜੀ ਕਹਿੰਦੇ, ਜੀ ਭਗਤੀ ਕੀਤੀ ਕਿਵੇਂ ਉਲਟੀ ਪੈ ਜਾਂਦੀ ਹੈ? ਬਾਬਾ ਜੀ ਕਹਿੰਦੇ, ਜਿਸ ਤਰ੍ਹਾਂ ਹਰਨਾਕਸ਼ ਅਤੇ ਰਾਵਣ ਨੇ ਕਰਮ ਤੇ ਭਗਤੀ ਕੀਤੀ, ਉਲਟ ਪੈ ਗਈ, ਕਿਉਂਕਿ ਭਗਤੀ ਕਰਕੇ ਹਰਨਾਕਸ਼ ਨੂੰ ਹਉਮੈ ਆ ਗਈ। ਹਰਨਾਕਸ਼ ਆਪਣਾ ਹੀ ਨਾਮ ਜਲੇ ਹਰਨਾਕਸ਼ ਥਲੇ ਹਰਨਾਕਸ਼ ਜਪਾਉਣ ਲੱਗ ਪਿਆ। ਹੰਕਾਰ ਵਿੱਚ ਭਗਤੀ ਉਲਟ ਪੈ ਗਈ, ਜਿਸ ਨੂੰ ਦੁਸ਼ਟ ਦਾ ਖਿਤਾਬ ਮਿਲਿਆ। ਗੁਰਬਾਣੀ ਦੱਸਦੀ ਹੈ, ਹਰਨਾਕਸ ਦੁਸ਼ਟ ਹਰ ਮਾਰਿਆ, ਪ੍ਰਹਿਲਾਦ ਤਰਾਇਆ। ਇਸੇ ਤਰ੍ਹਾਂ ਹੀ ਰਾਵਣ ਨੂੰ ਮੂਰਖ ਦਾ ਖਿਤਾਬ ਮਿਲਿਆ, ਕਿਉਂਕਿ ਭਗਤੀ ਕਰਕੇ ਹੰਕਾਰੀ ਬਣ ਗਿਆ, ਜਿਸ ਕਰਕੇ ਗੁਰਬਾਣੀ ਦੱਸਦੀ ਹੈ, ਲੰਕਾ ਗੜ੍ਹ ਸੋਨੇ ਕਾ ਭਇਆ, ਮੂਰਖ ਰਾਵਣ ਕਿਆ ਲੈ ਗਿਆ। ਇਸੇ ਤਰ੍ਹਾਂ ਹੀ ਕੰਸ ਨੇ ਭਗਤੀ ਕਰਕੇ ਆਪਣੀ ਤਾਕਤ ਵਰਤੀ, ਆਪਣੇ ਭਣਵਈਏ ਵਸੁਦੇਵ ਨੂੰ ਅਤੇ ਭੈਣ ਦੇਵਕੀ ਨੂੰ ਕੈਦ ਵਿੱਚ ਬੰਦ ਕਰ ਦਿੱਤਾ, ਜਿਸ ਕਰਕੇ ਉਸ ਦੀ ਵੀ ਭਗਤੀ ਉਲਟ ਪੈ ਗਈ। ਉਸ ਨੂੰ ਵੀ ਕ੍ਰਿਸ਼ਨ ਨੇ ਕੇਸਾਂ ਤੋਂ ਫੜ ਕੇ ਪਟਕਾਇਆ, ਕੰਸ ਨੂੰ ਮਾਰਿਆ। ਇਸ ਤਰ੍ਹਾਂ ਗੁਰੂ ਦੀ ਕਿਰਪਾ ਬਿਨਾਂ ਭਗਤੀ ਕਰਮ ਉਲਟੇ ਪੈ ਜਾਂਦੇ ਹਨ।
ਸਭ ਤੋਂ ਵੱਡੀ ਗੱਲ ਮਿਹਰ ਅਤੇ ਨਦਰ ਵੱਡੀ ਹੈ। ਗੁਰਬਾਣੀ ਦੱਸਦੀ ਹੈ, ਕਿਆ ਹੰਸ ਕਿਆ ਬਗੁਲਾ ਜਾ ਕੋ ਨਦਰ ਕਰੇ, ਜੋ ਤਿਸ ਭਾਵੇ ਨਾਨਕਾ ਕਾਗੋ ਹੰਸ ਕਰੇ। ਨਦਰ ਵਿੱਚ ਬੜੀ ਤਾਕਤ ਹੈ, ਕੁਝ ਤੋਂ ਕੁਝ ਬਣਾ ਦਿੰਦੀ ਹੈ। ਨਾਨਕ ਨਦਰੀ ਨਦਰ ਨਿਹਾਲ। ਗੁਰੂ ਨਾਨਕ ਦੀ ਨਦਰ ਰੀਠੇ ਤੇ ਪੈ ਗਈ ਤਾਂ ਰੀਠਾ ਮਿੱਠਾ ਹੋ ਗਿਆ। ਭੂਮੀਏ ਚੋਰ ਤੇ ਨਦਰ ਪਈ, ਜੀਵਨ ਬਦਲ ਗਿਆ। ਕੋੜੇ ਰਾਕਸ਼ ਤੇ ਨਦਰ ਪਈ ਤਾਂ ਸੰਤ ਬਣ ਗਿਆ। ਸੱਜਣ ਠੱਗ ਤੇ ਨਦਰ ਪਈ, ਜੀਵਨ ਸੁਧਰ ਗਿਆ। ਦੱਸੋ ਭੂਮੀਏ ਕੋੜੇ ਅਤੇ ਸੱਜਣ ਨੇ ਕਿਹੜੀ ਭਗਤੀ ਕੀਤੀ ਸੀ? ਗੁਰੂ ਨਾਨਕ ਦੀ ਨਦਰ ਨਾਲ ਕਿੱਥੇ ਪਹੁੰਚੇ? ਸੋ ਕਰਮ, ਧਰਮ ਅਤੇ ਭਗਤੀ ਨਾਲੋਂ ਪਹਿਲੇ ਗੁਰੂ ਦੀ ਪ੍ਰਸੰਨਤਾ ਲੈਣ ਦੀ ਲੋੜ ਹੈ। ਭਗਤੀ ਅਤੇ ਕਰਮਾਂ ਨਾਲੋਂ ਗੁਰੂ ਦੀ ਨਦਰ ਵੱਡੀ ਹੈ। ਤਾਂ ਪੰਡਤ ਜੀ ਕਹਿੰਦੇ, ਜੀ ਗੁਰਬਾਣੀ ਵਿੱਚ ਭਗਤੀ ਬਾਰੇ ਅਤੇ ਕਰਮਾਂ ਬਾਰੇ ਬੜਾ ਕੁਝ ਲਿਖਿਆ ਹੈ, ਤੁਸੀਂ ਤਾਂ ਦੋਵੇਂ ਹੀ ਖੰਡਨ ਕਰ ਦਿੱਤੇ। ਬਾਬਾ ਜੀ ਕਹਿੰਦੇ, ਪੰਡਤ ਜੀ, ਗੁਰਬਾਣੀ ਤਾਂ ਤਿੰਨ ਕਾਲ ਸੱਤ ਹੈ, ਅਸੀਂ ਉਸ ਦਾ ਖੰਡਨ ਕੀਤਾ ਹੈ ਜੋ ਗੁਰੂ ਮੱਤ ਤੋਂ ਬਾਹਰ ਹੈ। ਹਉਮੈ ਹੰਕਾਰ ਵਿੱਚ ਕਰਮ, ਧਰਮ, ਭਗਤੀ ਕਰਦਾ ਹੈ, ਉਸ ਦਾ ਖੰਡਨ ਕੀਤਾ ਹੈ। ਜੋ ਗੁਰੂ ਮੱਤ ਅਨੁਸਾਰ ਹੈ ਉਸ ਦਾ ਖੰਡਨ ਨਹੀਂ। ਸਾਡੇ ਤਾਂ ਆਪ ਨਾਨਕਸਰ ਭਗਤੀ ਦਾ ਘਰ ਕਿਹਾ ਜਾਂਦਾ ਹੈ। ਸਭ ਤੋਂ ਪਹਿਲਾਂ ਗੁਰੂ ਨਾਨਕ ਦਾ ਨਾਮ ਆਉਂਦਾ ਹੈ। ਨਾਨਕਸਰ ਭਗਤੀ ਦਾ ਘਰ। ਸਾਡੇ ਗੁਰੂਆਂ ਨੇ ਜੋ ਵੀ ਗੁਰਬਾਣੀ ਰਚੀ ਹੈ, ਸਭ ਤੋਂ ਪਹਿਲਾਂ ਸਤਿਗੁਰੂ ਪ੍ਰਸਾਦ ਲਿਖਿਆ ਹੈ। ਮਤਲਬ ਜੋ ਕੁਝ ਵੀ ਪ੍ਰਾਪਤ ਹੁੰਦਾ ਹੈ ਗੁਰੂ ਦੀ ਕਿਰਪਾ ਨਾਲ ਹੁੰਦਾ ਹੈ। ਗੁਰ ਕਿਰਪਾ ਜੇ ਨਰ ਕੋ ਕੀਨੀ ਤੇ ਇਹ ਜੁਗਤ ਪਛਾਨੀ। ਗੁਰੂ ਜਿਸ ਤੇ ਕਿਰਪਾ ਕਰੇ ਉਸ ਨੂੰ ਸਮਝ ਪੈਂਦੀ ਹੈ, ਜੁਗਤੀ ਆਉਂਦੀ ਹੈ। ਸੋ ਪਿਆਰੇ ਬਾਬਾ ਜੀ ਦੇ ਅੰਮ੍ਰਿਤ ਬਚਨ ਸੁਣ ਕੇ ਪੰਡਤ ਜੀ ਕਹਿੰਦੇ, ਜੀ ਮੇਰਾ ਘਰ ਪੂਰਾ ਹੋ ਗਿਆ, ਪ੍ਰਸ਼ਨ ਦਾ ਸਹੀ ਉੱਤਰ ਮਿਲ ਗਿਆ। ਤਾਂ ਬਾਬਾ ਜੀ ਪੰਡਤ ਨੂੰ ਉੱਤਰ ਅਤੇ ਸੰਗਤ ਨੂੰ ਦਰਸ਼ਨ ਦੇ ਕੇ ਅੰਦਰ ਆਪਣੇ ਆਸਣ ਤੇ ਆ ਗਏ। ਸਾਖੀ ਨਵੀਂ ਗੱਡੀ ਦੀ। ਪੁੰਨਿਆ ਦਾ ਦਿਨ ਹੈ। ਪਿੰਡ ਡਾਂਗੋ ਵਾਲੇ ਸਰਦਾਰ ਸੰਤੋਖ ਸਿੰਘ ਜੀ ਬਾਬਾ ਜੀ ਵਾਸਤੇ ਸ਼ਿਫਰਲਿਟ 2182 ਨੰਬਰ ਗੱਡੀ ਲੈ ਕੇ ਨਾਨਕਸਰ ਪਹੁੰਚੇ। ਹਜ਼ੂਰੀਏ ਨੇ ਬਾਬਾ ਜੀ ਪਾਸ ਬੇਨਤੀ ਕੀਤੀ ਕਿ ਬਾਬਾ ਜੀ, ਆਪ ਜੀ ਵਾਸਤੇ ਨਵੀਂ ਗੱਡੀ ਲਿਆਂਦੀ ਹੈ, ਕਿਰਪਾ ਕਰਕੇ ਮਨਜ਼ੂਰ ਕਰੋ। ਬਾਬਾ ਜੀ ਕਹਿਣ ਲੱਗੇ, ਸਰਦਾਰ ਸਾਹਿਬ, ਇਤਨੀ ਖੇਚਲ ਕਿਉਂ ਕਰਨੀ ਸੀ, ਸਾਡਾ ਕੰਮ ਸਰੀ ਜਾਂਦਾ ਹੈ। ਸਰਦਾਰ ਸੰਤੋਖ ਸਿੰਘ ਜੀ ਕਹਿਣ ਲੱਗੇ, ਪਾਤਸ਼ਾਹ, ਇਹ ਸੇਵਾ ਤਾਂ ਜ਼ਰੂਰ ਮਨਜ਼ੂਰ ਕਰੋ, ਹੋਰ ਤੇਲ ਅਤੇ ਡਰਾਈਵਰ ਦੀ ਸੇਵਾ ਵੀ ਦਾਸ ਵੱਲੋਂ ਹੋਵੇਗੀ। ਬਾਬਾ ਜੀ ਨੇ ਸਰਦਾਰ ਦੀ ਸ਼ਰਧਾ ਅਤੇ ਪਿਆਰ ਵੇਖ ਕੇ ਸੇਵਾ ਮਨਜ਼ੂਰ ਕਰ ਲਈ। ਬਾਬਾ ਜੀ ਨੇ ਇਸ ਨਵੀਂ ਗੱਡੀ ਵਿੱਚ ਸੈਂਟ ਛਿੜਕ ਕੇ, ਉੱਪਰ ਚੰਦੋਆ ਲਾ ਕੇ, ਵਿੱਚ ਸੋਹਣਾ ਆਸਣ ਵਿਛਾ ਕੇ, ਅਰਦਾਸ ਕਰਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਲਿਆ ਕੇ ਬਿਠਾਏ ਅਤੇ ਆਪ ਜੀ ਸਤਿਗੁਰੂ ਨੂੰ ਝੋਰ ਕਰਨ ਲੱਗੇ। ਇਸ ਤਰ੍ਹਾਂ ਪਹਿਲੇ ਗੱਡੀ ਵਿੱਚ ਸਤਿਗੁਰੂ ਦੇ ਚਰਨ ਪਵਾ ਕੇ ਬਾਹਰ ਸੈਰ ਕਰਾ ਕੇ ਲਿਆਏ, ਫਿਰ ਆਪ ਗੱਡੀ ਵਿੱਚ ਬਿਰਾਜੇ।
ਇਤਨਾ ਬਾਬਾ ਜੀ ਸਤਿਗੁਰਾਂ ਦਾ ਸਤਿਕਾਰ ਕਰਦੇ ਸਨ। ਕੱਤਕ ਦੀ ਪੁੰਨਿਆ ਤੇ ਨਵੀਂ ਗੱਡੀ ਆਈ। ਕੱਤਕ ਦੀ ਪੁੰਨਿਆ ਕਰਕੇ ਬੜੀ ਦੂਰ ਦੂਰ ਤੋਂ ਸੰਗਤ ਆਈ। ਰੱਖੇ ਗਏ ਅਖੰਡ ਪਾਠਾਂ ਦੇ ਮਰਿਆਦਾ ਅਨੁਸਾਰ ਭੋਗ ਪਏ। ਆਰਤੀ ਤੋਂ ਬਾਅਦ ਬਾਹਰੋਂ ਆਏ ਗੁਣੀ ਗਿਆਨੀਆਂ ਨੂੰ ਟਾਈਮ ਦਿੱਤਾ ਗਿਆ। ਬਾਅਦ ਵਿੱਚ ਬਾਬਾ ਜੀ ਨੇ ਅੰਮ੍ਰਿਤ ਬਚਨਾਂ ਦੀ ਵਰਖਾ ਕੀਤੀ। ਸੰਗਤ ਨੇ ਕਥਾ ਕੀਰਤਨ ਦਾ ਸੋਹਣਾ ਲਾਭ ਉਠਾਇਆ। ਆਪੋ ਆਪਣੀ ਸ਼ਰਧਾ ਮੁਤਾਬਕ ਸਭ ਨੇ ਬਖਸ਼ਿਸ਼ਾਂ ਪ੍ਰਾਪਤ ਕੀਤੀਆਂ। ਇੱਥੇ ਪੁੰਨਿਆ ਦੇ ਭਦੌੜ ਵਾਲੇ ਸਰਦਾਰ ਜੋਰਾਵਰ ਸਿੰਘ ਜੀ ਵੀ ਪਹੁੰਚੇ ਹੋਏ ਸਨ। ਇਹਨਾਂ ਨੇ ਹੋਰ ਸੰਗਤ ਨਾਲ ਲੈ ਕੇ ਬਾਬਾ ਜੀ ਪਾਸ ਬੇਨਤੀ ਕੀਤੀ, ਬਾਬਾ ਜੀ, ਕਿਰਪਾ ਕਰਕੇ ਸਾਡੇ ਪਿੰਡ ਭਦੌੜ ਚੱਲ ਕੇ ਦਰਸ਼ਨ ਦੇਵੋ। ਬਾਬਾ ਜੀ ਨੇ ਸਰਦਾਰ ਜੀ ਦੀ ਬੇਨਤੀ ਮਨਜ਼ੂਰ ਕੀਤੀ, ਬਚਨ ਕੀਤਾ, ਤੁਸੀਂ ਚੱਲ ਕੇ ਤਿਆਰੀ ਕਰੋ, ਅਸੀਂ ਨਵੰਬਰ ਵਿੱਚ ਜ਼ਰੂਰ ਭਦੌੜ ਪਹੁੰਚਾਂਗੇ। ਇਤਨਾ ਬਚਨ ਕਰਕੇ ਸਰਦਾਰ ਨੂੰ ਤੋਰ ਦਿੱਤਾ। ਇਸ ਨੇ ਜਾ ਕੇ ਹੋਰ ਵੀ ਸੇਵਾਦਾਰਾਂ ਨੂੰ ਅਤੇ ਸੰਗਤ ਨੂੰ ਦੱਸ ਦਿੱਤਾ ਕਿ ਬਾਬਾ ਜੀ ਆਪਣੇ ਪਿੰਡ ਪਹੁੰਚ ਰਹੇ ਹਨ। ਸਰਦਾਰ ਜੋਰਾਵਰ ਸਿੰਘ ਜੀ ਨੇ ਆਪਣੀ ਕੋਠੀ ਦੇ ਛਿਪਦੇ ਪਾਸੇ ਬਹੁਤ ਵੱਡਾ ਛਾਇਆਵਾਨ ਲਾ ਕੇ, ਪਾਸੀਂ ਕਨਾਤਾਂ ਲਾ ਕੇ, ਵਿੱਚ ਸਤਿਗੁਰੂ ਵਾਸਤੇ ਬੜਾ ਸੋਹਣਾ ਉੱਪਰ ਚੰਦੋਆ ਲਾ ਕੇ, ਥੱਲੇ ਥੜ੍ਹੇ ਤੇ ਸੋਹਣੀ ਵਿਛਾਈ ਕੀਤੀ। ਛਾਇਆਵਾਨ ਦੇ ਬਾਹਰ ਨਾਲ ਹੀ ਪਾਸੇ ਤੇ ਬਾਬਾ ਜੀ ਵਾਸਤੇ ਤੰਬੂ ਲਾਇਆ। ਰਾਗੀਆਂ ਵਾਸਤੇ ਵੀ ਪਾਸੇ ਤੰਬੂ ਲਾ ਕੇ ਪੂਰੀ ਤਿਆਰੀ ਕੀਤੀ। 19 ਨਵੰਬਰ ਦੀ ਪੂਰਨਮਾਸ਼ੀ ਬਾਬਾ ਜੀ ਨੇ ਨਾਨਕਸਰ ਕੀਤੀ। 20 ਨਵੰਬਰ ਨੂੰ ਸੁਬਹ 9 ਵਜੇ ਨਾਨਕਸਰ ਕਾਫੀ ਗਿਣਤੀ ਵਿੱਚ ਅੰਮ੍ਰਿਤ ਛਕਾਇਆ ਗਿਆ। 21 ਨੂੰ ਨਾਨਕਸਰ ਹੀ ਠਹਿਰੇ। ਸੰਗਤ ਦੀ ਬੇਨਤੀ ਕਰਨ ਤੇ 22 ਨਵੰਬਰ ਨੂੰ ਬਾਬਾ ਜੀ ਨੇ ਸਿੱਧਵਾਂ ਕਲਾਂ ਦੀਵਾਨ ਲਾਇਆ। ਸੰਗਤ ਨੇ ਕਥਾ ਕੀਰਤਨ ਅਤੇ ਬਾਬਾ ਜੀ ਦੇ ਅੰਮ੍ਰਿਤ ਬਚਨ ਦਾ ਸੁਣ ਕੇ ਲਾਭ ਉਠਾਇਆ। ਸਾਖੀ ਭਦੌੜ ਦੀ। ਪਿਆਰੇ ਬਾਬਾ ਜੀ ਨੇ ਹਜ਼ੂਰੀ ਜਥੇ ਸਮੇਤ 25 ਨਵੰਬਰ 1958 ਨੂੰ ਭਦੌੜ ਜਾਣ ਦੀ ਤਿਆਰੀ ਕੀਤੀ। ਸਰਦਾਰ ਜੋਰਾਵਰ ਸਿੰਘ ਜੀ, ਸਰਦਾਰ ਮਾਧਾ ਸਿੰਘ ਜੀ, ਸਰਦਾਰ ਦਿਆਲ ਸਿੰਘ ਜੀ, ਸਰਦਾਰ ਕਿਰਪਾਲ ਸਿੰਘ ਜੀ, ਸਰਦਾਰ ਗੁਰਦੇਵ ਸਿੰਘ ਜੀ, ਸਰਦਾਰ ਬਸੰਤ ਸਿੰਘ ਜੀ, ਇਹ ਸਰਦਾਰਾਂ ਦੇ ਨਾਲ ਸਭ ਪਰਿਵਾਰ, ਹੋਰ ਸਰਦਾਰ ਮੁੰਡੇ ਕੁੜੀਆਂ ਹਨ। ਭਦੌੜ ਪਿੰਡ ਦੇ ਅਤੇ ਕੁਝ ਇਲਾਕੇ ਦੇ ਪਤਵੰਤੇ ਬੰਦੇ ਸਾਰੇ ਜਣੇ ਇਕੱਠੇ ਹੋ ਕੇ ਬਾਬਾ ਜੀ ਦਾ ਇੰਤਜ਼ਾਰ ਕਰ ਰਹੇ ਹਨ। ਪਿਆਰੇ ਬਾਬਾ ਜੀ ਜਥੇ ਸਮੇਤ ਸ਼ਾਮ ਦੇ 6 ਵਜੇ ਪਿੰਡ ਭਦੌੜ ਪਹੁੰਚੇ। ਬਾਬਾ ਜੀ ਦੇ ਦਰਸ਼ਨ ਕਰਕੇ ਸਭ ਦੇ ਮਨ ਵਿੱਚ ਖੁਸ਼ੀ ਦੀ ਲਹਿਰ ਦੌੜ ਗਈ। ਸਾਰਿਆਂ ਨੇ ਬਾਬਾ ਜੀ ਨੂੰ ਜੀ ਆਇਆਂ ਨੂੰ ਕਿਹਾ। ਬਾਬਾ ਜੀ ਦੇ ਗਲ ਵਿੱਚ ਸੋਹਣੇ ਸੋਹਣੇ ਹਾਰ ਪਾਏ, ਉੱਤੇ ਫੁੱਲਾਂ ਦੀ ਵਰਖਾ ਕੀਤੀ। ਸਭ ਦੇ ਮੁਖੋਂ ਆਵਾਜ਼ ਆ ਰਹੀ ਹੈ, ਆਓ ਬਾਬਾ ਜੀ, ਜੀ ਆਇਆਂ ਨੂੰ, ਆਓ ਬਾਬਾ ਜੀ, ਜੀ ਆਇਆਂ ਨੂੰ। ਇਸ ਤਰ੍ਹਾਂ ਸਜੇ ਪੰਡਾਲ ਵਿੱਚ ਬਾਬਾ ਜੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਪਹੁੰਚੇ। ਸਤਿਗੁਰੂ ਨੂੰ ਸੈਂਟ ਸਪਰੇਅ ਕਰਕੇ ਚੌਰ ਸਾਹਿਬ ਕਰਨ ਲੱਗੇ। ਬਾਬਾ ਜੀ ਦੇ ਹੁਕਮ ਅਨੁਸਾਰ ਹੈੱਡ ਰਾਗੀ ਭਾਈ ਕੇਹਰ ਸਿੰਘ ਜੀ ਨੇ ਕੀਰਤਨ ਸ਼ੁਰੂ ਕਰ ਦਿੱਤਾ। ਧਾਰਨਾ ਪੜ੍ਹੀ, ਸਾ ਧਰਤੀ ਪਈ ਹਰਿਆਵਲੀ, ਜਿੱਥੇ ਮੇਰਾ ਸਤਿਗੁਰੂ ਬੈਠਾ ਆਏ।
ਸੇ ਜੰਤ ਭਏ ਹਰਿਆਵਲੇ, ਜਿਨੀ ਮੇਰਾ ਸਤਿਗੁਰੂ ਦੇਖਿਆ ਜਾਏ। ਇਸ ਦੇ ਢੁਕਦੇ ਢੁਕਦੇ ਕਾਫੀ ਪ੍ਰਮਾਣ ਲਾਏ, ਸੋਹਣਾ ਰੰਗ ਬਣਿਆ। ਉਪਰੰਤ ਪਿਆਰੇ ਬਾਬਾ ਜੀ ਨੇ ਅੰਮ੍ਰਿਤ ਬਚਨ ਸ਼ੁਰੂ ਕੀਤੇ। ਸਾਰੀ ਸੰਗਤ ਨੇ ਬਾਬਾ ਜੀ ਦੇ ਬਚਨਾਂ ਦਾ ਅਤੇ ਦਰਸ਼ਨਾਂ ਦਾ ਆਨੰਦ ਮਾਣਿਆ। 10:30 ਵਜੇ ਰਾਤ ਨੂੰ ਸਮਾਪਤੀ ਹੋਈ। ਸੁਬਾਹ ਹੈੱਡ ਰਾਗੀ ਭਾਈ ਕੇਹਰ ਸਿੰਘ ਜੀ ਨੇ ਸ੍ਰੀ ਆਸਾ ਜੀ ਦੀ ਵਾਰ ਦਾ ਕੀਰਤਨ ਕੀਤਾ। ਇਸ ਤਰ੍ਹਾਂ ਸੁਬਾਹ ਸ਼ਾਮ ਦੇ ਦੀਵਾਨ ਲੱਗਣੇ ਸ਼ੁਰੂ ਹੋਏ। ਬਾਬਾ ਜੀ ਦੀ ਸ਼ੋਭਾ ਸੁਣ ਕੇ ਪਾਸੇ ਦੇ ਪਿੰਡਾਂ ਤੋਂ ਵੀ ਸੰਗਤ ਆਉਣ ਲੱਗੀ। ਦੀਵਾਨ ਵਿੱਚ ਕਾਫੀ ਇਕੱਠ ਹੋਣ ਲੱਗਿਆ। ਬਾਬਾ ਜੀ ਦੇ ਤੰਬੂ ਕੋਲ ਵੀ ਸੰਗਤ ਦੀ ਕਾਫੀ ਭੀੜ ਹੋਣ ਲੱਗ ਪਈ। ਨਿਤਨੇਮ ਕਰਕੇ 9:30 ਵਜੇ ਸਰਦਾਰ ਦੀ ਕੋਠੀ ਵੱਲ ਸੱਜੇ ਪਾਸੇ ਦੇ ਚੜ੍ਹਦੇ ਪਾਸੇ ਸੈਰ ਵਾਸਤੇ ਗਏ। ਕੁਝ ਸੇਵਾਦਾਰ ਵੀ ਪਿੱਛੇ ਹੋ ਤੁਰੇ, ਜਿਨ੍ਹਾਂ ਵਿੱਚ ਭਾਈ ਬਲੋਰ ਸਿੰਘ ਪਿੰਡ ਮਾਛੀਕੇ, ਭਾਈ ਕੇਹਰ ਸਿੰਘ ਜੀ ਮਾਛੀਕੇ, ਕਾਕੂ ਸਿੰਘ ਜੀ ਮਾਛੀਕੇ, ਭਾਈ ਸੰਤਾ ਜੀ ਮਾਛੀਕੇ, ਭਾਈ ਕਾਲਾ ਸਿੰਘ ਜੀ ਪਿੰਡ ਭਦੌੜ ਤੋਂ, ਪਿੰਡ ਬਦਾਤਿਆਂ ਤੋਂ ਭਾਈ ਗੁਰਨਾਮ ਸਿੰਘ ਜੀ, ਇਹ ਸਾਰੇ ਰਾਮਗੜ੍ਹੀਏ ਸਨ। ਬਾਬਾ ਜੀ ਨੇ 3 ਕਿਲੇ ਦੀ ਦੂਰੀ ਤੇ ਜਾ ਕੇ ਆਪਣੇ ਹਜ਼ੂਰੀਏ ਸਾਧੂ ਸਿੰਘ ਨੂੰ ਕਹਿਣ ਲੱਗੇ, ਉੱਥੇ ਦੀਵਾਨ ਦੇ ਕੋਲੇ ਤੰਬੂ ਦੁਆਲੇ ਸੰਗਤ ਦੀ ਆਵਾਜਾਈ ਜ਼ਿਆਦਾ ਹੁੰਦੀ ਹੈ, ਨਿਤਨੇਮ ਵਿੱਚ ਵਿਘਨ ਪੈਂਦਾ ਹੈ। ਇੱਥੇ ਇਕਾਂਤ ਛੋਟਾ ਜਿਹਾ ਕਮਰਾ ਬਣਾ, ਜਿੱਥੇ ਨਿਤਨੇਮ ਹੋ ਜਾਵੇ ਅਤੇ ਕੋਈ ਖਾਸ ਸੰਗੀ ਹੀ ਚੱਲ ਕੇ ਆਵੇ। ਸਾਧੂ ਸਿੰਘ ਨੇ ਮਿਸਤਰੀਆਂ ਨੂੰ ਬਾਬਾ ਜੀ ਦਾ ਹੁਕਮ ਸੁਣਾ ਦਿੱਤਾ, ਜੋ ਪਿੱਛੇ ਮਿਸਤਰੀਆਂ ਦੇ ਨਾਮ ਆਏ ਹਨ। ਇਹ ਸਾਰੇ ਹੀ ਸੇਵਾ ਤੇ ਲੱਗ ਪਏ। ਇਹਨਾਂ ਸਾਰਿਆਂ ਨੇ ਐਸੀ ਝੂਟੀ ਮਾਰੀ, ਸ਼ਾਮ ਤੱਕ ਕਮਰਾ ਤਿਆਰ ਕਰ ਦਿੱਤਾ। ਜਿਸ ਵੇਲੇ ਸ਼ਾਮ ਨੂੰ ਬਾਬਾ ਜੀ ਫਿਰ ਇੱਧਰ ਟਹਿਲਣ ਆਏ ਤਾਂ ਕਮਰਾ ਦੇਖ ਕੇ ਬੜੇ ਹੀ ਖੁਸ਼ ਹੋਏ। ਮਿਸਤਰੀਆਂ ਨੂੰ ਪ੍ਰਸ਼ਾਦ ਦੇ ਕੇ ਪ੍ਰਸੰਨਤਾ ਦਿੱਤੀ। ਆਪਣੇ ਸੇਵਾਦਾਰ ਨੂੰ ਹੁਕਮ ਕਰਕੇ ਆਪਣਾ ਆਸਣ ਇੱਥੇ ਲਵਾ ਕੇ ਇੱਥੇ ਰਿਹਾਇਸ਼ ਕਰ ਲਈ। ਇਹ ਜਗ੍ਹਾ ਤੋਂ ਬਾਬਾ ਜੀ ਸੁਬਾਹ ਸ਼ਾਮ ਦੀਵਾਨ ਵਿੱਚ ਜਾ ਕੇ ਵਾਪਸ ਇੱਥੇ ਆ ਜਾਂਦੇ। ਸਾਖੀ ਭਦੌੜ ਦੇ ਗੁਰਦੁਆਰੇ ਦੀ। ਸਭ ਤੋਂ ਪਹਿਲਾਂ ਪਿਆਰੇ ਬਾਬਾ ਜੀ ਭਦੌੜ ਦੇ ਵਿਚਾਲੇ ਗੁਰਦੁਆਰੇ ਜਥੇ ਸਮੇਤ ਗਏ, ਜਿੱਥੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਪਵਿੱਤਰ ਚਰਨ ਪਾਏ ਸਨ ਅਤੇ ਸੱਪਣੀ ਦਾ ਉਧਾਰ ਕੀਤਾ ਸੀ। ਇੱਥੇ ਪਹਿਲਾਂ ਹੈੱਡ ਰਾਗੀ ਭਾਈ ਕੇਹਰ ਸਿੰਘ ਜੀ ਨੇ ਕੀਰਤਨ ਕੀਤਾ, ਫਿਰ ਬਾਬਾ ਜੀ ਨੇ ਅੰਮ੍ਰਿਤ ਬਚਨ ਕੀਤੇ। ਇੱਥੋਂ ਹੀ ਜਥੇ ਸਮੇਤ ਜੋ ਛਿਪਦੀ ਵੱਲ ਸੂਏ ਵੱਲ ਬਾਹਰ ਗੁਰਦੁਆਰਾ ਹੈ, ਜਿੱਥੇ ਵਿਸਾਖੀ ਦਾ ਭਾਰੀ ਜੋੜ ਮੇਲਾ ਲੱਗਦਾ ਹੈ, ਇੱਥੇ ਵੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਪਵਿੱਤਰ ਚਰਨ ਪਾਏ ਸਨ। ਬਾਬਾ ਜੀ ਇਸ ਪਵਿੱਤਰ ਸਥਾਨ ਦੇ ਦਰਸ਼ਨ ਕਰਕੇ ਆਪਣੇ ਆਸਣ ਤੇ ਵਾਪਸ ਆ ਗਏ। ਹੋਏ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਏ। ਸਾਖੀ ਪਿੰਡ ਸਹਿਣੇ ਦੀ। ਪਿੰਡ ਸਹਿਣਾ ਕਾਫੀ ਵੱਡਾ ਪਿੰਡ ਹੈ। ਇੱਥੇ ਸਾਲ ਵਿੱਚ ਦੋ ਮੇਲੇ ਲੱਗਦੇ ਹਨ।
ਇੱਕ ਚੇਤ ਵਿੱਚ ਤੇ ਦੂਜਾ ਅੱਸੂ ਵਿੱਚ। ਇੱਥੋਂ ਦੇ ਰਹਿਣ ਵਾਲੇ ਗਿੱਲਾਂ ਦੇ ਅਗਵਾੜ ਦੇ ਸਰਦਾਰ ਚੰਨਣ ਸਿੰਘ ਜੀ ਨੇ ਆਪਣਾ ਮੁੰਡਾ ਭਾਈ ਕਾਹਨ ਸਿੰਘ ਬਾਬਾ ਜੀ ਦੇ ਕੋਲ ਪੱਕਾ ਬਿਹੰਗਮ ਛੱਡਿਆ ਸੀ। ਇਹ ਸਰਦਾਰ ਚੰਨਣ ਸਿੰਘ ਜੀ ਨੇ ਆਪ ਦੇ ਨਾਲ ਭਾਈ ਪ੍ਰਤਾਪ ਸਿੰਘ ਨੂੰ, ਕਰਨੈਲ ਸਿੰਘ ਨੂੰ, ਸੰਤਾ ਸਿੰਘ ਗਿੱਲ ਇਹਨਾਂ ਨੂੰ ਔਰ ਹੋਰ ਕਈ ਸੰਗੀ ਨਾਲ ਲੈ ਕੇ ਪਿੰਡ ਸਹਿਣੇ ਲਿਜਾਣ ਵਾਸਤੇ ਬਾਬਾ ਜੀ ਨੂੰ ਬੇਨਤੀ ਕੀਤੀ ਕਿ ਬਾਬਾ ਜੀ, ਕਿਰਪਾ ਕਰਕੇ ਸਾਡੇ ਸਹਿਣੇ ਦਰਸ਼ਨ ਦੇਵੋ। ਇਹਨਾਂ ਦੀ ਬੇਨਤੀ ਸੁਣ ਕੇ ਬਾਬਾ ਜੀ ਪਿੰਡ ਸਹਿਣੇ ਪਹੁੰਚੇ। ਨਹਿਰ ਦੇ ਪੁਲ ਕੋਲ ਹਸਪਤਾਲ ਦੇ ਲਾਗੇ ਜੋ ਤਿਰਵੈਣੀ ਸਾਹਿਬ ਗੁਰਦੁਆਰੇ ਦੀਵਾਨ ਲੱਗਿਆ ਤਾਂ ਸੰਗਤਾਂ ਦਾ ਕਾਫੀ ਇਕੱਠ ਹੋਇਆ। ਇਸ ਪਿੰਡ ਵਿੱਚ ਚਿਰਾਂ ਤੋਂ ਲੈ ਕੇ ਦੋ ਭਾਰੀ ਪਾਰਟੀਆਂ ਤੁਰੀਆਂ ਆਉਂਦੀਆਂ ਸਨ, ਜਿਨ੍ਹਾਂ ਦੇ ਆਪਸ ਵਿੱਚ ਕਈ ਕਈ ਕਤਲ ਹੋ ਚੁੱਕੇ ਸਨ। ਇਸ ਸਮੇਂ ਇਹ ਵੀ ਬਾਬਾ ਜੀ ਦੀ ਸੋਭਾ ਸੁਣ ਕੇ ਦੋਵੇਂ ਹੀ ਪਾਰਟੀਆਂ ਦੀਵਾਨ ਵਿੱਚ ਪਹੁੰਚੀਆਂ ਹੋਈਆਂ ਸਨ। ਇਸ ਸਮੇਂ ਖੋਟਿਆਂ ਦੇ ਅਗਵਾੜ ਦੀ ਪਾਰਟੀ ਦੇ ਅੱਗੇ ਭਾਈ ਜਗਰ ਸਿੰਘ ਸਨ, ਹਰਚੰਦ ਸਿੰਘ ਧਾਲੀਵਾਲ ਦੂਜੀ ਪਾਰਟੀ ਦੇ ਸਨ, ਜੋ ਸਾਰੇ ਹੀ ਦੀਵਾਨ ਵਿੱਚ ਬਾਬਾ ਜੀ ਦੇ ਦਰਸ਼ਨ ਕਰ ਰਹੇ ਹਨ ਅਤੇ ਅੰਮ੍ਰਿਤ ਬਚਨ ਸਰਵਣ ਕਰ ਰਹੇ ਹਨ। ਬਾਬਾ ਜੀ ਨੇ ਬਚਨਾਂ ਵਿੱਚ ਦੱਸਿਆ ਕਿ ਭਾਈ, ਗੁਰਬਾਣੀ ਦੱਸਦੀ ਹੈ, ਸੂਰੇ ਇਹ ਨਾ ਆਖੀਏ ਜੋ ਮਰਨ ਦਲਾਂ ਵਿੱਚ ਜਾਏ, ਸੂਰੇ ਸੇਈ ਨਾਨਕਾ ਜੋ ਮੰਨਣ ਹੁਕਮ ਰਜਾਏ। ਜਾ ਕੋ ਹਰਿ ਰੰਗ ਲਾਗੋ ਇਸ ਜੁਗ ਮੈਂ, ਸੋ ਕਹੀਅਤ ਹੈ ਸੂਰਾ। ਆਤਮ ਜਿਨੇ ਸਗਲ ਵਸ ਤਾ ਕੈ, ਜਾ ਕਾ ਸਤਿਗੁਰੂ ਪੂਰਾ। ਸੁਖੀ ਬਸੇ ਮਸਕੀਨੀਆਂ ਆਪ ਨਿਵਾਰ ਤਲੇ, ਬੜੇ ਬੜੇ ਅਹੰਕਾਰੀਆ ਨਾਨਕ ਗਰਭ ਗਲੇ। ਵੈਰ ਵਿਰੋਧ ਨਾਲ ਭਾਰੀ ਨੁਕਸਾਨ ਹੁੰਦੇ ਹਨ। ਇਸ ਵੈਰ ਭਾਵਨਾ ਨੂੰ ਤਿਆਗ ਕੇ ਆਪਸ ਵਿੱਚ ਪਿਆਰ ਰੱਖੋ। ਗੁਰਬਾਣੀ ਦੱਸਦੀ ਹੈ, ਹੋਏ ਇਕੱਤਰ ਮਿਲੋ ਮੇਰੇ ਭਾਈ, ਗੁਰਮੁਖ ਬੈਸੋ ਸਫਾ ਵਿਛਾਏ। ਇਸ ਤਰ੍ਹਾਂ ਬਾਬਾ ਜੀ ਨੇ ਬਹੁਤ ਹੀ ਨਿਮਰਤਾ ਦੇ ਬਚਨ ਕੀਤੇ। ਬਚਨ ਸੁਣ ਕੇ ਸਾਰਿਆਂ ਦੇ ਮਨ ਨਿਮਰਤਾ ਵਿੱਚ ਆ ਰਹੇ ਹਨ। ਬਚਨ ਕੀਤੇ, ਗੁਰੂ ਕੇ ਖੰਡੇ ਬਾਟੇ ਦਾ ਅੰਮ੍ਰਿਤ ਛਕ ਕੇ ਗੁਰੂ ਕੇ ਸਿੰਘ ਸਜੋ। ਪੀਵੋ ਪਾਹੁਲ ਖੰਡੇ ਧਾਰ ਹੋਏ ਜਨਮ ਸੁਹੇਲਾ। ਬਾਬਾ ਜੀ ਦੇ ਅੰਮ੍ਰਿਤ ਬਚਨ ਸੁਣ ਕੇ ਕਾਫੀ ਸੰਗਤ ਅੰਮ੍ਰਿਤ ਛਕਣ ਨੂੰ ਤਿਆਰ ਹੋ ਗਈ, ਜਿਨ੍ਹਾਂ ਦੇ ਵਿੱਚ ਖੋਟੇ ਅਗਵਾੜ ਤੋਂ ਜੋ ਪਾਰਟੀ ਦਾ ਮੋਢੀ ਜਗਰ ਸਿੰਘ ਸੀ, ਇਹ ਵੀ ਅੰਮ੍ਰਿਤ ਛਕਣ ਨੂੰ ਤਿਆਰ ਹੋਇਆ। ਦੀਵਾਨ ਦੀ ਸਮਾਪਤੀ ਤੋਂ ਬਾਅਦ ਪੰਜ ਪਿਆਰਿਆਂ ਨੇ ਗੁਰੂ ਮਰਿਆਦਾ ਅਨੁਸਾਰ ਅੰਮ੍ਰਿਤ ਦਾ ਬਾਟਾ ਤਿਆਰ ਕਰਕੇ ਅੰਮ੍ਰਿਤ ਅਭਿਲਾਖੀਆਂ ਨੂੰ ਅੰਮ੍ਰਿਤ ਛਕਾਇਆ। ਇਸ ਤਰ੍ਹਾਂ ਗੁਰੂ ਨਾਲ ਜੁੜ ਕੇ ਸਾਰੇ ਨਿਤਨੇਮ ਕਰਨ ਲੱਗੇ, ਸਾਰੇ ਠੰਡ ਵਰਤ ਗਈ। ਗੁਰਬਾਣੀ ਦੱਸਦੀ ਹੈ, ਤਪਤ ਮਾਹਿ ਠਾਢ ਵਰਤਾਈ। ਇਸ ਤਰ੍ਹਾਂ ਬਾਬਾ ਜੀ ਨੇ ਜਗਤ ਜਲੰਦੇ ਨੂੰ ਤਾਰਿਆ। ਭੂਲੇ ਸਿੱਖ ਗੁਰੂ ਸਮਝਾਏ, ਉੱਜੜ ਜਾਂਦੇ ਮਾਰਗ ਪਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।